ਅੱਜ ਹੋਰ ਖਬਰ سامنے ਆਈ ਹੈ ਕਿ ਆਮ ਆਦਮੀ ਪਾਰਟੀ ਨੇ ਇੱਕ ਪਟੀਸ਼ਨ ਪਾਈ ਹੈ ਔਰ ਭਗਵੰਤ ਪਾਣ ਜੀ ਦੀ ਸਟੇਟਮੈਂਟ ਆਈ ਹੈ ਕਿ ਕੇਜਰੀਵਾਲ ਸਾਹਿਬ ਹੁਣ ਜੇਲ੍ਹ ਚੋਂ ਸਰਕਾਰ ਚਲਾਉਣਗੇ ਕਿਉਂ ਭਾਈ ਇਹ ਸੰਵਿਧਾਨ ਦੇ ਉੱਤੋਂ ਦੀ ਨੇ ਕਿ ਇਹ ਦੇਸ਼ ਦੇ ਨਾਗਰਿਕ ਨਹੀਂ ਜਦੋਂ ਕਿਸੇ ਹੋਰ ਤੇ ਆरोप ਲੱਗਦੇ ਆ ਤੇ ਤੁਸੀਂ ਵੱਡੀਆਂ-ਵੱਡੀਆਂ ਟਿੱਪਣੀਆਂ ਕਰਦੇ ਹੋ ਔਰ ਬਾਅਦ ਚ ਤੁਸੀਂ ਜਾ ਕੇ ਉਹ ਤੋਂ ਮਾਫੀਆ ਮੰਗਦੇ ਤੇ ਹੁਣ ਜਦ ਤੁਹਾਡੇ ਤੇ આરોਪ ਲੱਗਿਆ ਉਦੋਂ ਤੁਸੀਂ ਅਗਲੇ ਦਾ ਅਸਤੀਫਾ ਵੀ ਮੰਗਦੇ ਹੋ ਉਹਨੂੰ ਚੋਰ ਵੀ ਦੱਸਦੇ ਹੋ ਹਰ ਕਿਸਮ ਦੇ ਉਹਨਾਂ ਤੇ ਇਲਜ਼ਾਮ ਲਾਉਂਦੇ ਹੋ ਅੱਜ ਜਦ ਤੁਸੀਂ 338 ਕਰੋੜ ਦੇ ਸ਼ਰਾਬ ਘਟਾਲੇ 'ਚ ਅੰਦਰ ਹੋ ਗਏ ਹੋ ਔਰ ਤੁਹਾਨੂੰ ਕਿੰਗਪਿੰਨ ਦੱਸਿਆ ਜਾ ਰਿਹਾ ਔਰ ਬੱਚਾ-ਬੱਚਾ ਜਾਣਦਾ ਕਿ ਆਮ ਆਦਮੀ ਪਾਰਟੀ ਦੀ ਫਾਈਨਾਂਸਿੰਗ ਪਾਰਟੀ ਦੀ ਔਰ ਇਲੈਕਸ਼ਨ 'ਚ ਸ਼ਰਾਬ ਮਾਫੀਆ ਰੇਤ ਮਾਫੀਆ ਤੋਂ ਤੁਸੀਂ ਪੈਸੇ ਇਕੱਠੇ ਕਰ ਰਹੇ ਹੋ ਇਹ ਲੈਂਡ ਮਾਫੀਆ ਇੱਕ ਹੋਰ ਮਾਫੀਆ ਜਿੱਤੋਂ ਤੁਸੀਂ ਪੈਸੀ ਕੱਚੇ ਕਰ ਰਹੇ ਹੋ ਡਿਵੈਲਪਰਾਂ ਤੋਂ ਤੇ ਜਦ ਉਹ ਚੋਰੀ ਫੜੀ ਜਾਂਦੀ ਆ ਤੇ ਤੁਸੀਂ ਕਹਿੰਦੇ ਨਹੀਂ ਭਾਈ ਇਹ ਤਾਂ ਵੈਂਡਾਟਾ ਹੋ ਗਿਆ ਇਹ ਤਾਂ ਜੇਲ੍ਹ ਤੋਂ ਅ ਸਰਕਾਰ ਚੱਲੂਗੀ ਇਹ ਦੋਰੇ ਮਾਪਦਾਨ ਭਾਈ ਜਿਹੜੇ ਗੱਲ ਕਰਦੇ ਸੀ ਬਦਲਾਵ ਦੀ ਜਿਹੜੇ ਗੱਲ ਕਰਦੇ ਸੀ ਕੱਟਰ ਇਮਾਨਦਾਰੀ ਦੀ ਉਹਨਾਂ ਨੂੰ ਇਹ ਗੱਲਾਂ ਸ਼ੂਬਦੀਆਂ ਜੇਲ੍ਹ ਤੁਸੀਂ ਜੇ ਦੇਸ਼ ਦੇ ਨਾਗਰਿਕ ਹੋ ਤੇ ਆਮ ਆਦਮੀ ਹੋ ਤੇ ਫਿਰ ਅਰਜੈਂਟ ਹੀアリング ਤੋਂ ਲੋਕਾਂ ਦੀ ਤਾਂ ਕਿੰਨੇ ਕਿੰਨੇ ਚਿਰ ਤਰੀਕ ਨਹੀਂ ਲੱਗਦੀ ਸਬਰ ਕਰੋ ਜੇ ਸੱਚੋ ਜੇ ਤੁਸੀਂ ਸੱਚੇ ਹੋ ਤਾਂ ਸਾਹਮਣੇ ਆਜੂ ਜੇ ਝੂਠੇ ਹੋਏ ਤੇ ਉਹ ਵੀ ਸਾਹਮਣੇ ਆਜੂ ਇਸ ਲਈ ਜੇ ਵੀ ਗੱਲ ਕਰਦੇ ਸੀ ਨਾ ਉਸ ਗੱਲ ਤੇ ਅਮਲ ਵੀ ਕਰੋ ਅੱਜ ਤੁਹਾਨੂੰ ਕੋਈ ਅਧਿਕਾਰ ਨਹੀਂ ਰਹਿ ਗਿਆ ਪੰਜਾਬ 'ਚ ਵੀ ਉਹੀ ਚੋਰੀ ਕੀਤੀ ਆ ਤੁਹਾਡੇ ਆਫਿਸਰਸ ਕਮੇਟੀ ਨੇ ਸਬ ਕਮੇਟੀ ਆਫ ਮਨਿਸਟਰਸ ਨੇ ਇਸ ਗੱਲ ਤੇ ਮੋਹਰ ਲਾਈ ਹੈ ਕਿ ਹਾਂ ਇੱਥੇ ਵੀ ਇੱਕ ਸਾ ਇੱਕ ਸਾਈਜ਼ ਦਾ 500 ਕਰੋੜ ਤੋਂ ਵੱਧ ਦਾ ਘਪਲਾ ਕੀਤਾ ਹੋਰ ਉਹਨਾਂ ਲੋਕਾਂ ਨੇ ਕੀਤਾ ਇਸ ਲਈ ਭਾਜਪਾ ਨੂੰ ਦੇ ਲੀਡਰ ਸਾਹਿਬਾਨ ਨੂੰ ਬੇਨਤੀ ਹੈ ਕਿ ਫਿਕਸਡ ਮੈਚ ਭਗਵੰਤ ਮਾਨ ਨਾਲ ਨਾ ਖੇਡੋ ਉਹ ਟਾਉਟੀ ਥੋੜਾ ਹਟਾਉਟ ਹੈ ਇਹ ਗੱਲ ਸਭ ਨੂੰ ਪਤਾ ਹੈ ਮਗਰ ਟਾਉਟੀ ਦੇ ਬਦਲੇ ਕਰੋੜਾ ਰੁਪਏ ਦੀ ਲੁੱਟ ਕਿਸੇ ਨੇ ਬਰਦਾਸ਼ਤ ਨਹੀਂ ਕਰਨੀ ਕਾਰਵਾਈ ਹੋਣੀ ਚਾਹੀਦੀ ਐਂਡ ਨੋਬਡੀ ਜ਼ਾਬਬ ਲਾਓ ਸਾਰੇ ਇਸ ਕਾਨੂੰਨ ਸਭ ਦੇ ਲਈ ਇੱਕ ਹੈ ਔਰ ਕਾਨੂੰਨ ਸਭ ਤੋਂ ਉੱਚਾ ਹੈ ਇਸ ਲਈ ਕੇਜਰੀਵਾਲ ਸਾਹਿਬ ਅਸਤੀਫਾ ਦੇਣ ਔਰ ਜਿਵੇਂ ਸੁਸੋਦੀਆ ਜੈਨ ਸੰਜੇ ਸਿੰਘ ਔਰ ਯਾ ਹੋਰ ਕਿਸੇ ਤੇ ਵੀ આરોਪ ਲੱਗਦਾ ਹੈ ਜੋ ਕਾਨੂੰਨ ਦੀ ਪ੍ਰਕਿਰਿਆ ਉਹਨਾਂ ਲਈ ਹੈ ਇਹਨਾਂ ਖਾਸ ਆਦਮੀਆਂ ਲਈ ਵੀ ਉਹੀ ਚਾਹੀਦੀ ਹੈ ਬਹੁਤ ਬਹੁਤ ਧੰਨਵਾਦ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ